ਇੱਕ ਮਿੰਟ ਵੇਟ ਕਰਿਓ ਜੀ, ਵੇਟ ਕਰੋ ਕੈਮਰਾ। ਥੋੜਾ ਹੋਰ ਪਿੱਛੇ ਯਾਰ। ਇੱਕ ਮਿੰਟ ਭਾਈ, ਇੱਕ ਮਿੰਟ।
ਮੰਤਰੀ ਸਾਹਿਬ ਕਹਿ ਰਹੇ ਨੇ, ਕਹਿੰਦੇ ਯਾਰ ਤੇਰਾ ਵੱਡਾ ਭਰਾ ਵਾਲੀਆ ਮਿਹਨਤੀ ਬਹੁਤ ਆ, ਤੇ ਕਿਉਂ ਨਾ ਯਾਰ ਉਹਨੂੰ ਆਪਾਂ ਪੰਜਾਬ ਪ੍ਰਧਾਨ ਬਣਾ ਲਈਏ। ਮੈਂ ਫਿਰ ਵਾਲੀਆ ਜੀ ਨੂੰ ਫੋਨ ਕਰਿਆ, ਮੈਂ ਕਿਹਾ ਯਾਰ ਆਹ ਗੱਲ ਇਹ ਹਲਕਾ ਆਤਮਨਗਰ 'ਚ ਸਮੁੱਚੇ ਭਾਰਤ ਵਿੱਚ ਏਕਤਾ ਭਾਈਚਾਰਕ ਸਾਂਝ ਬਣੀ ਰਹੇ। ਅਸੀਂ ਇੱਕ ਦੂਜੇ ਦੇ ਤਿਉਹਾਰ ਬੜੀ ਸ਼ਰਧਾ ਤੇ ਉਤਸ਼ਾਹ ਨਾਲ, ਖੁਸ਼ੀਆਂ ਨਾਲ ਅਸੀਂ।
ਲੇਬਰ ਲਾਜ਼ ਦੇ ਥੋੜੇ ਮਸਲੇ ਨੇ, ਲੇਬਰ ਰੇਟਸ ਦੇ, ਉਹ ਵੀ ਸੈਕੰਡ। ਆਈ ਮੈਂ ਸਾਹਮਣੇ ਆਲੋ ਵਾਲੀ ਸਾਹਿਬ, ਸਿੱਧੂ ਸਾਹਿਬ।
ਵਾਲੀਆ ਸਾਹਿਬ ਦਾ ਮੂੰਹ ਨਾ ਦੇਖੇ ਇੰਨੇ ਫੁੱਲ। ਅੱਜ ਅ, ਪਾਮਕੋਟ ਹੋਟਲ ਵਿਖੇ ਸਮੁੱਚੇ ਪੰਜਾਬ ਦੇ ਭੱਠਾ ਮਾਲਕਾਂ ਨੇ ਇਕੱਠੇ ਹੋ ਕੇ ਇੱਕ ਸਮੂਹਕ ਰੂਪ ਵਿੱਚ ਫੈਸਲਾ ਲਿਆ ਕਿ ਸਰਦਾਰ ਇੰਦਰਪਾਲ ਸਿੰਘ ਵਾਲੀਆ ਜੀ, ਜਿਹੜੇ ਕਿ ਲੁਧਿਆਣਾ ਜ਼ਿਲ੍ਹਾ ਦੇ ਪ੍ਰਧਾਨ ਸੀ, ਉਹਨਾਂ ਦੇ ਪਿਛਲੇ ਕੀਤੇ ਕੰਮਾਂ ਨੂੰ ਦੇਖ ਕੇ ਉਹਨਾਂ ਨੂੰ ਪੰਜਾਬ ਦੀ ਜਿਹੜੀ ਪ੍ਰਧਾਨਗੀ ਦਾ ਤਾਜ ਅੱਜ ਸਰਬਸੰਮਤੀ ਨਾਲ ਪਹਿਨਾਇਆ ਗਿਆ। ਜਿੱਥੇ ਇੰਦਰਪਾਲ ਸਿੰਘ ਜੀ, ਉਹਨਾਂ ਦੇ ਵਾਲੀਆ ਜੀ, ਉਹਨਾਂ ਦੇ ਪਰਿਵਾਰ ਨੂੰ ਮੁਬਾਰਕਬਾਦ ਦਿੰਦਾ, ਉੱਥੇ ਤਮਾਮ ਆਏ ਹੋਏ ਭੱਠਾ ਮਾਲਕ ਦੇ ਜਿੰਨੇ ਵੀ ਅਹੁਦੇਦਾਰ ਜਾਂ ਪੁਰਾਣੇ ਸਾਡੇ ਪ੍ਰਧਾਨ ਸਾਹਿਬ ਬੈਠੇ ਨੇ, ਇਹਨਾਂ ਦਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਨੇਕ ਭਲੇ ਮਾਨਸ ਅਤੇ ਚੰਗੇ ਇਨਸਾਨ ਨੂੰ ਪੰਜਾਬ ਦੀ ਜਿਹੜੀ ਪ੍ਰਧਾਨਗੀ ਹੈ ਉਹਦੀ ਵਾਗਡੋਰ ਸੰਭਾਲੀ ਹੈ।
ਸਿੱਧੂ ਸਾਹਿਬ, ਇਹ ਭੱਠਾ ਮਾਲਿਕ ਕੁਛ ਇਹ ਨੇ, ਕੁਛ ਦੂਸਰੇ ਵੀ ਨੇ, ਉਹ ਵੀ ਜਦੋਂ ਮੀਟਿੰਗ ਕਰਦੇ ਨੇ, ਉਹ ਕਹਿੰਦੇ ਨੇ ਕਿਤੇ ਨਾ ਕਿਤੇ ਉਹ ਉਹਨਾਂ ਤੇ ਆਰੋਪ ਲਾਉਂਦੇ, ਇਹ ਉਹਨਾਂ ਤੇ ਆਰੋਪ ਲਾਉਂਦੇ ਨੇ।
ਨਹੀਂ, ਮੈਂ ਤਾਂ ਕੋਈ ਹੋਰ ਸੁਣਿਆ ਨਹੀਂ, ਮੈਂ ਤਾਂ ਇੱਥੇ ਸਾਰੇ ਪੰਜਾਬ ਦੇ ਭੱਠਾ ਮਾਲਕ ਬੈਠੇ ਆ।
ਜਸਟੀਫਾਈ ਨਹੀਂ ਇਹ ਚੀਜ਼ ਹੋ ਰਹੀ।
ਜੇ ਕੋਈ ਹੋਰ ਹੈਗਾ ਆਪਾਂ ਹਾਕ ਮਾਰ ਕੇ ਉਹਨਾਂ ਨੂੰ ਵੀ ਸੱਦ ਲੈਂਦੇ ਹਾਂ।
ਜੀ ਜੀ।
ਜੇ ਕੋਈ ਲੱਗਦਾ ਵੀ ਉਹਨਾਂ ਦੀ ਕਮੀ ਪੇਸ਼ੀ ਹੈ ਜਾਂ ਕੋਈ ਉਹਨਾਂ 'ਚ ਕੋਈ ਇਹਨਾਂ ਤੋਂ ਕਾਬਲ ਕੋਈ ਹੋਰ ਪ੍ਰਧਾਨ ਆ, ਫਿਰ ਆਪਾਂ ਵਿਚਾਰ ਲਾਂਗੇ।
ਤੇ ਮੋਹੀ ਸਾਹਿਬ ਸਿੱਧਾ ਸਿੱਧਾ ਇਹਨਾਂ ਨੇ ਮੋਹੀ ਸਾਹਿਬ ਮੋਹੀ ਸਾਹਿਬ ਨੇ ਸਿੱਧਾ ਸਿੱਧਾ
ਪਰ ਸਮੁੱਚੇ ਪੰਜਾਬੀਆਂ ਨੇ
ਵੀ ਮੋ- ਮੋਹੀ ਸਾਹਿਬ ਭਜਾਓ।
ਕਿਹਾ ਤੇ ਕਾਂਗਰਸ ਤੇ ਇਹ ਆਪ ਦੀ ਲੜਾਈ ਹੈ, ਕਿਉਂਕਿ ਉਹ ਕਹਿੰਦੇ ਅਸੀਂ ਤਾਂ
ਮੋਹੀ ਸਾਹਿਬ ਭਜਾਓ, ਮੋਹੀ ਕਈ ਨੇ, ਕਈ ਮੋਹੀ ਨੇ, ਕੋਈ ਭੱਠੇ ਵਾਲਾ ਕਿ ਜਾਂ ਕੋਈ ਹੋਰ ਮੋਹੀ ਹੈ?
ਭੱਠੇ ਵਾਲੇ ਨੇ ਜੀ, ਉਹ ਆਪਣੇ ਆਪ ਨੂੰ ਭੱਠੇ ਵਾਲੇ ਕਹਿੰਦੇ ਨੇ।
ਭੱਠੇ ਵਾਲਾ ਮੋਹੀ ਆ ਕੋਈ? ਨਹੀਂ, ਮੈਂ ਬੜਾ ਉਹਨਾਂ ਬਾਰੇ ਰੂਹ ਦਾ ਵਾਕਫ ਨਹੀਂ ਗਾ। ਜੇ ਇਹਨਾਂ ਨੇ ਦੁਖੀ ਹੋਇਆਂ ਨੇ ਕੋਈ ਬੈਨਰ ਲਾਇਆ ਤਾਂ ਉਹਦਾ ਮਤਲਬ ਜ਼ਰੂਰ ਕੋਈ ਹੋਊਗਾ ਵੀ ਇਹਨਾਂ ਨੂੰ ਕਿਉਂ ਬੈਨਰ ਲਾਉਣਾ ਪਿਆ।
ਸਿੱਧੂ ਸਾਹਿਬ, ਕੀ ਆਸਾਂ ਉਮੀਦਾਂ ਰੱਖਦੇ ਹੋ ਵਾਲੀਏ ਤੋਂ ਭੱਠੇ
ਇਹਨਾਂ ਤੋਂ ਸਮੁੱਚੇ ਪੰਜਾਬ ਦੇ ਭੱਠਾ ਮਾਲਕ ਉਮੀਦ ਕਰਦੇ ਨੇ ਕਿ ਉਹਨਾਂ ਦੇ ਹੱਕਾਂ ਦੀ ਇਹ ਰਾਖੀ ਕਰਨਗੇ। ਪੰਜਾਬ ਦੀ ਉੱਨਤੀ ਦੇ ਤਰੱਕੀ ਵਿੱਚ ਵਪਾਰੀਆਂ ਦਾ ਵਿਸ਼ੇਸ਼ ਯੋਗਦਾਨ ਹੈ, ਚਾਹੇ ਉਹ ਭੱਠਾ ਮਾਲਕ ਹੋਣ, ਚਾਹੇ ਸਾਈਕਲ ਇੰਡਸਟਰੀ ਹੋਵੇ, ਚਾਹੇ ਛੋਟੀ ਵੱਡੀ ਇੰਡਸਟਰੀ ਹੈ, ਕੋਈ ਵੀ ਟ੍ਰੇਡ ਹੈ, ਕੋਈ ਮੈਂ ਸਮਝਦਾ ਵੀ ਇੱਕ ਰਿਕਸ਼ੇ ਵਾਲਾ ਉਸ ਦਾ ਵੀ ਪੰਜਾਬ ਦੀ ਉੱਨਤੀ ਤੇ ਤਰੱਕੀ ਵਿੱਚ ਯੋਗਦਾਨ ਹੈ, ਕਿਉਂਕਿ ਉਹ ਵੀ ਟੈਕਸ ਦਿੰਦਾ। ਕਿਉਂਕਿ ਇਹ ਤਾਂ ਫਿਰ ਪੰਜਾਬ ਦਾ ਜਿੱਥੇ ਵੀ ਨਿਰਮਾਣ ਹੋਣਾ, ਨਵੇਂ ਨਵੇਂ ਜਿਹੜੇ ਪ੍ਰੋਜੈਕਟ ਆ ਰਹੇ ਨੇ, ਪੰਜਾਬ ਬਹੁਤ ਵੱਡੀ ਸਟੇਟ ਬਣ ਗਈ ਹੈ, ਉਹਦੇ ਵਿੱਚ ਵੀ ਭੱਠਾ ਮਾਲਕਾਂ ਦਾ ਜਿਹੜਾ ਯੋਗਦਾਨ ਹੈ। ਅਤੇ ਜਿੱਥੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਅਤੇ ਉੱਥੇ ਬੇਨਤੀ ਵੀ ਕਰੂੰਗਾ ਕਿ ਜਿਸ ਭਾਵਨਾ ਨੂੰ ਮੁੱਖ ਰੱਖ ਕੇ ਸਮੁੱਚੇ ਪੰਜਾਬ ਦੇ ਭੱਠੇ ਮਾਲਕਾਂ ਨੇ ਤੁਹਾਨੂੰ ਵਾਲੀਆ ਜੀ ਪ੍ਰਧਾਨ ਬਣਾਇਆ, ਇਹਨਾਂ ਦੀਆਂ ਭਾਵਨਾ 'ਤੇ ਖਰੇ ਉਤਰਿਓ। ਸਮੁੱਚੀ ਆਮ ਆਦਮੀ ਪਾਰਟੀ ਦੀ ਸਰਦਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਹਵੇ ਹਰੇਕ ਵਪਾਰੀ ਵਰਗ ਦੇ ਨਾਲ ਜਿਹੜਾ ਪੰਜਾਬ ਤੇ ਉੱਨਤੀ ਦੀ ਤਰੱਕੀ ਵਿੱਚ ਯੋਗਦਾਨ ਪਾ ਰਿਹਾ।
ਸਰ, ਸਰਕਾਰ
ਸਿੱਧੂ ਸਾਹਿਬ,
ਜਿਵੇਂ ਇਹਨਾਂ ਨੂੰ ਸਰਬਸੰਮਤੀ ਨਾਲ sir sir sir
ਸਰਕਾਰ ਕਿੱਦਾਂ ਮਦਦ ਕਰ ਰਹੀ ਭੱਠਾ ਮਾਲਕਾਂ ਦੀ? ਸਰਕਾਰ ਕਿੱਦਾਂ ਹੈਲਪ ਕਰ ਰਹੀ ਹੈ?
ਸਿੱਧੂ ਸਾਹਿਬ, ਦੇਖਿਆ ਜਾਂਦਾ ਅਕਸਰ ਭੱਠਾ ਮਾਲਕ ਨੂੰ ਬੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਉਮੀਦ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੁੱਦੇ ਚੱਕੇ ਜਾਣਗੇ।
ਦੇਖੋ, ਅਗਰ ਜੇ ਕੋਈ ਜਾਇਜ਼ ਮੰਗ ਹੈ, ਦੇਖੋ ਭੱਠਾ ਮਾਲਕਾਂ ਨੇ, ਇਹਨਾਂ ਨੇ ਕੋਈ ਨਜਾਇਜ਼ ਗੱਲ ਤਾਂ ਕਹਿਣੀ ਨਹੀਂ ਹੈ। ਇਹਨਾਂ ਨੇ ਤਾਂ ਕੋਈ ਮਾਈਨਿੰਗ ਦੀ ਮਾੜੀ ਮੋਟੀ ਪ੍ਰੋਬਲਮ ਹੈ, ਉਹਦੇ ਵਿੱਚ ਜਿਹੜੀ ਇਹ ਇਹ ਵਫਦ ਬਣਾਉਣਗੇ, ਉਹਨਾਂ ਨੂੰ ਨਾਲ ਲੈ ਕੇ ਸਾਡੇ ਮਾਣਯੋਗ ਮੰਤਰੀ ਗੋਇਲ ਸਾਹਿਬ, ਬਰਿੰਦਰ ਗੋਇਲ ਜੀ ਨੇ, ਮੇਰੇ ਪਿਤਾ ਸਮਾਨ ਵੱਡੇ ਭਰਾ ਨੇ, ਉਹਨਾਂ ਕੋਲੇ ਨਾਲ ਲੈ ਜਾਵਾਂਗੇ, ਜਿਹੜੀਆਂ ਮਾੜੀਆਂ ਮੋਟੀਆਂ ਮੁਸ਼ਕਲਾਂ ਨੇ ਬਹਿ ਕੇ ਹੱਲ ਕਰਾਂਗੇ।
ਲੇਬਰ ਲਾਜ਼ ਹੈ, ਲੇਬਰ ਲੇਬਰ
sir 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 ਜੇ ਸਰਬਸੰਮਤੀ ਨਾਲ ਜਿੱਤ- ਅ, ਅ, ਪ੍ਰਧਾਨਗੀ ਮਿਲੀ ਆ, ਕਹਿੰਦਾ ਮਤਲਬ ਇਹਨਾਂ ਨੇ ਚੰਗੇ ਕੰਮ ਕੀਤੇ ਨੇ ਤਦੀ ਮਿਲੀ ਹੈ।
ਅੱਜ ਸਰ ਅੱਜ
ਦੇਖੋ, ਅਗਰ ਕੋਈ ਐਮ ਐਲ ਏ ਨੂੰ ਮੰਤਰੀ ਬਣਾਇਆ ਜਾਂਦਾ ਤਾਂ ਉਹਦੇ ਕੀਤੇ ਕੰਮਾਂ ਨੂੰ ਦੇਖ ਕੇ ਹੀ ਪਾਰਟੀ ਮਾਣ ਦਿੰਦੇ ਆ ਨਾ। ਅਗਰ ਇਹਨਾਂ ਨੇ ਲੁਧਿਆਣੇ ਦੀ ਪ੍ਰਧਾਨਗੀ ਚਲਾਈ ਤਾਂ ਇਹਨਾਂ ਨੂੰ ਅੱਜ ਮਾਲਕਾਂ ਨੇ ਉਸ ਗੱਲ ਤੋਂ ਖੁਸ਼ ਹੋ ਕੇ ਇਹਨਾਂ ਦੀ ਪ੍ਰਧਾਨਗੀ ਦੀ ਜਿਹੜੀ ਪੱਦ ਹੈ ਉਹਦੇ ਤੋਂ ਪ੍ਰਭਾਵਿਤ ਹੋ ਕੇ ਅੱਜ ਪੰਜਾਬ ਦੀ ਪ੍ਰਧਾਨਗੀ ਦਿੱਤੀ ਹੈ। ਮੈਂ ਸਮਝਦਾ ਬਹੁਤ ਵੱਡੇ ਮਾਣ ਦੀ ਗੱਲ ਆ ਅਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰੀਏ ਵੀ ਭਰਾਵੋ, ਅੱਗੇ ਲੁਧਿਆਣਾ ਛੋਟਾ ਸੀ, ਹੁਣ ਸਮੁੱਚੇ ਪੰਜਾਬ ਦੇ ਤੁਸੀਂ ਪ੍ਰਧਾਨ ਹੋ। ਜਿਹੜੀ ਅੱਗੇ ਤੁਸੀਂ ਟੀਮ ਵੀ ਬਣਾਉਣੀ ਹੈ ਉਹ ਵੀ ਡਾਊਨ ਟੂ ਅਰਥ ਬੰਦੇ, ਉਹ ਬੰਦੇ ਬਣਾਉਣੇ ਨੇ ਜਿਹੜੇ ਪੰਜਾਬ ਦੇ ਭੱਠਾ ਮਾਲਕਾਂ ਦੇ ਜਿੱਥੇ ਹੱਕਾਂ ਦੀ ਰਾਖੀ ਕਰਨ, ਉੱਥੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਨ।
ਸਰ, ਅੱਜ ਕੇਜਰੀਵਾਲ ਜੀ ਦਾ ਕਿੱਦਾਂ ਦੇਖਦੇ ਹੋ?
ਮੈਂ ਇੰਦਰਪਾਲ ਸਿੰਘ ਵਾਲੀਆ ਪਹਿਲਾਂ ਲੁਧਿਆਣੇ ਦਾ ਪ੍ਰਧਾਨ ਸੀ।
ਜੀ।
ਹੁਣ ਪੰਜਾਬ ਦੇ ਭੱਠਾ ਮਾਲਕਾਂ ਨੇ ਮੈਨੂੰ, ਸਾਰੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ, ਉਸਨੇ ਹਾਮੀ ਭੇਜੀ ਆ, WhatsApp ਆਏ ਹੋਏ ਨੇ ਉਹਨਾਂ ਦੇ ਵੀ ਅਸੀਂ ਤੁਹਾਡੇ ਨਾਲ ਆ। ਕਈ ਇੱਥੇ ਹਾਜ਼ਰ ਬੈਠੇ ਆ, ਜਿਹੜੇ ਚਲੋ ਨਹੀਂ ਆਏ ਉਹ ਕੋਈ ਨਹੀਂ, ਅਸੀਂ ਜਾ ਕੇ ਉਹਨਾਂ ਨੂੰ ਕਿਵੇਂ ਵੀ ਉਹਨਾਂ, ਕਿਉਂਕਿ ਸਾਰੇ ਸੌ ਪਰਸੈਂਟ ਤਾਂ ਕਦੇ ਵੀ ਨਹੀਂ ਆਉਂਦੇ ਹੁੰਦੇ, ਨਾਲ ਨੇ ਸਾਰੇ, ਕੁਛ ਉਹਨਾਂ ਦੇ ਬੰਦੇ ਆਏ। ਹੁਣ ਮੈਨੂੰ ਪੰਜਾਬ ਦੀ ਜ਼ਿੰਮੇਵਾਰੀ ਸੰਭਾਲੀ ਆ, ਲੇਕਿਨ ਮੈਂ ਵੀ ਇਸ ਹੌਸਲੇ 'ਚ ਫਿਰਦਾ ਵੀ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਮੰਤਰੀ ਸਾਹਿਬਾਨ, ਐਮ ਐਲ ਏ ਸਾਹਿਬਾਨ ਨਾਲ ਨੇ। ਮੈਨੂੰ ਪੂਰਾ ਭਰੋਸਾ ਵੀ ਮੈਂ ਇਹਨਾਂ ਨੂੰ ਫੜ ਕੇ ਕੰਮ ਕਰਵਾ ਸਕਦਾ, ਕਿਉਂਕਿ ਜਦੋਂ ਮੈਂ ਸਹੀ ਕੰਮ ਇਹਨਾਂ ਕੋਲ ਲੈ ਕੇ ਜਾਣੇ ਆ ਤਾਂ ਮੈਨੂੰ ਲੱਗਦਾ ਨਹੀਂ ਮੈਨੂੰ ਮੋੜਨਗੇ, ਕਿਉਂਕਿ ਆਪਾਂ ਨਜਾਇਜ਼ ਕੰਮ ਨੂੰ ਨਹੀਂ ਕਹਿਣਾ, ਇਹਨਾਂ ਨੂੰ ਜਾਇਜ਼ ਕਹਿਣਾ। ਤਾਂ ਜਾਇਜ਼ ਤਾਂ ਆਮ ਆਦਮੀ ਪਾਰਟੀ ਕਰਦੀ ਹੈ, ਸਾਰਿਆਂ ਦੇ ਕੰਮ ਕਰਦੇ, ਦੁਸ਼ਮਣ ਦੇ ਵੀ ਕਰੀ ਜਾਂਦੀ ਹੈ। ਅਸੀਂ ਤਾਂ ਇਹਨਾਂ ਦੀ ਹਮਾਇਤੀ ਹਾਂ। ਮੈਂ ਹੁਣ ਇੱਥੇ ਇਹ ਵੀ ਬੇਨਤੀ ਕਰੂੰ ਸਿੱਧੂ ਸਾਹਿਬ ਨੂੰ ਵੀ ਨੈਕਸਟ ਜਦੋਂ ਸਾਡੀ ਪੰਜਾਬ ਦੀ ਮੀਟਿੰਗ ਹੋਵੇ, ਚਾਹੇ ਚੰਡੀਗੜ੍ਹ ਹੋਵੇ ਚਾਹੇ ਲੁਧਿਆਣੇ ਹੋਵੇ, ਅਰੋੜਾ ਜੀ ਨੂੰ ਇੰਡਸਟਰੀ ਮਿਨਿਸਟਰ ਨੇ ਆਪਣੇ ਉਹ, ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ, ਕਿਉਂਕਿ ਸਾਡੇ ਬੈਸਟ ਦੇ ਹੀ ਉਹ ਮੰਤਰੀ ਬਣੇ ਨੇ। ਅਸੀਂ ਵੀ ਪੂਰਾ ਜ਼ੋਰ ਲਾਇਆ ਸਿੱਧੂ ਸਾਹਿਬ ਦੇ ਨਾਲ ਰਲ ਕੇ, ਅਤੇ ਉਹਨਾਂ ਨੂੰ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ ਵੀ ਸਾਨੂੰ ਇਹ ਟਾਈਮ ਦਵਾ ਕੇ ਜਿੱਦਣ ਤੁਸੀਂ ਕਹੋਗੇ, ਉਹ ਇੰਡਸਟਰੀ ਦੇ ਮਿਨਿਸਟਰ ਨੇ, ਉਹਨਾਂ ਨੂੰ ਅਸੀਂ ਨਾਲੇ ਸਨਮਾਨਿਤ ਕਰਾਂਗੇ, ਨਾਲੇ ਉਹਨਾਂ ਤੋਂ ਜਿਹੜੀਆਂ ਮੰਗਾਂ ਹੋਰ ਸਾਡੀਆਂ ਨੇ ਉੱਥੇ ਵਿੱਚ ਹੀ ਗੋਇਲ ਸਾਹਿਬ ਨੂੰ ਬੁਲਾ ਲਾਂਗੇ, ਵਿੱਚ ਹੀ ਉਹ ਮੰਤਰੀ ਸਾਹਿਬ ਹੋ ਜਾਣਗੇ, ਇੱਥੋਂ ਹੋਰ ਆ ਸਿੱਧੂ ਸਾਹਿਬ ਜਿਵੇਂ ਵੀ ਕਹਿਣਗੇ, ਚਲੋ ਉਹ ਤਾਂ ਜਿਹਨੇ ਇਹਨਾਂ ਲੈ ਕੇ ਜਾਣਾ।
ਠੀਕ
ਵਾਲੀਆ ਜੀ, ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ, ਪੂਰੇ ਪੰਜਾਬ ਦੇ ਮਿਲੀ ਹੈ ਜ਼ਿੰਮੇਵਾਰੀ। ਪਹਿਲ ਦੇ ਆਧਾਰ 'ਤੇ ਤੁਸੀਂ ਕਿਹੜਾ ਕੰਮ ਕਰਨਾ ਚਾਹੋਗੇ?
ਸਭ ਤੋਂ ਪਹਿਲਾਂ ਅਸੀਂ ਮਾਈਨਿੰਗ ਦਾ ਕੰਮ ਕਰਨਾ ਜੀ, ਉਹਦੇ ਸਾਡੇ ਬਹੁਤ ਪਿਸ ਰਹੇ ਨੇ ਲੋਕ। ਮਾਈਨਿੰਗ ਦੀ ਬਹੁਤ ਵੱਡੀ ਪ੍ਰੋਬਲਮ ਆ, ਕਿਉਂਕਿ ਗੱਲ ਦੇਖਣ ਨੂੰ ਕੁਛ ਹੋਰ ਆ, ਗੱਲ ਕੁਛ ਹੋਰ ਆ, ਭੱਠਾ ਮਾਲਕਾਂ ਨੂੰ ਦਿੱਕਤ ਆ ਰਹੀ। ਉਹ ਗੱਲਾਂ ਕੁਛ ਕਈ ਨਹੀਂ ਦੱਸਣ ਵਾਲੀਆਂ ਹੁੰਦੀਆਂ ਇੱਥੇ ਟੈਲੀਫੋਨ 'ਤੇ। ਉਹ ਅਸੀਂ ਜਾ ਕੇ ਸਰਕਾਰ ਨੂੰ ਅੰਦਰੋਂ ਦੱਸਾਂਗੇ ਵੀ ਅੰਦਰੂਨੀ ਪ੍ਰੋਬਲਮ ਹੈ ਕਿੱਥੇ ਆ, ਅਫਸਰਾਂ ਬਣੀ ਪ੍ਰੋਬਲਮ ਕਿੱਥੇ ਆ ਅਤੇ ਕਿਵੇਂ ਇਹਨੂੰ ਕਰਨਾ ਆਪਾਂ। ਹੋ ਸਕਦਾ ਉਹ ਸਾਡੀ ਗੱਲ ਸਮਝ ਕੇ।
ਵਾਲੀਆ ਕੀ ਨੋ
ਅਸੀਂ ਸਰਬਸੰਮਤੀ ਦੇ ਨਾਲ ਸਰਦਾਰ ਇੰਦਰਪਾਲ ਜੀ ਵਾਲੀਆ ਨੂੰ ਦੁਬਾਰਾ ਪ੍ਰਧਾਨ ਬਣਾਇਆ ਹੈ। ਮੈਨੂੰ ਬੜੀ ਖੁਸ਼ੀ ਹੈ ਕਿ ਸਾਡੇ ਮਾਣਯੋਗ ਐਮ ਐਲ ਏ ਸਾਹਿਬ ਸਰਦਾਰ ਕੁਲਵੰਤ ਸਿੰਘ ਸਿੱਧੂ ਸਾਹਿਬ ਦਾ ਸਹਿਯੋਗ ਹੈ, ਇੱਥੋਂ ਮੰਤਰੀ ਅਰੋੜਾ ਸਾਹਿਬ ਦਾ ਸਹਿਯੋਗ ਹੈ ਔਰ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਭੱਠਿਆਂ ਨੂੰ ਜਿਹੜੇ ਵੀ ਲੇਬਰ ਲਾਜ਼ ਦੇ ਮਸਲੇ ਨੇ ਜਾਂ ਮਾਈਨਿੰਗ ਦੇ ਮਸਲੇ ਨੇ ਜਾਂ ਸਾਡੀਆਂ ਹੋਰ ਛੋਟੀ ਛੋਟੀਆਂ ਪ੍ਰੋਬਲਮ ਨੇ, R T O, D T O ਸਾਨੂੰ ਬਹੁਤ ਪਰੇਸ਼ਾਨ ਕਰਦੇ ਨੇ, ਜਿਹੜੀਆਂ ਵੀ ਸਾਡੀਆਂ ਕੋਈ ਪ੍ਰੋਬਲਮ ਨੇ ਜੀ ਐਸ ਟੀ, ਉਹ ਸਾਰੀਆਂ ਜਿਹੜੀਆਂ, ਕਿਉਂਕਿ ਇਹ ਬੜੀ ਲੋਕ ਪੱਖੀ ਸਰਕਾਰ ਹੈ। ਜਿੰਨਾ ਹੁੰਗਾਰਾ ਇਸ ਸਰਕਾਰ ਨੂੰ ਮਿਲਿਆ, ਅਸੀਂ ਚਾਹੁੰਦੇ ਹਾਂ ਵੀ ਉਸ ਤੋਂ ਵੀ ਵੱਧ ਮਿਲੇ, ਕਿਉਂਕਿ ਇਹਨਾਂ ਦੀ ਨੀਤੀਆਂ ਬੜੀਆਂ ਸਾਫ਼ ਹੈ, ਲੋਕ ਪੱਖੀ ਨੇ। ਸੋ ਅਸੀਂ ਵਧਾਈ ਦਿੰਦੇ ਹਾਂ, ਅੱਜ ਐਮ ਐਲ ਏ ਸਾਹਿਬ ਆਏ ਨੇ ਔਰ ਉਮੀਦ ਕਰਦੇ ਹਾਂ ਵੀ ਸਾਡੇ ਭੱਠਾ ਉਦਯੋਗ ਨੂੰ ਆਉਣ ਵਾਲੇ ਟਾਈਮ 'ਚ ਜਿੰਨੀਆਂ ਵੀ ਮੁਸ਼ਕਲਾਂ ਉਹ ਸਾਡੀਆਂ ਹੱਲ ਕਰਕੇ ਦੇਣਗੇ, ਤਾਂ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਇਹਨਾਂ ਦੀ ਸਰਕਾਰ ਦੁਬਾਰਾ ਲਿਆ ਸਕੀਏ।